ਅ, ਸ਼ੁਰੂਆਤ ਕੀਤੀ ਬਤਾਲੀ ਸੌ ਰੁਪਏ ਤੋਂ।
ਜੀ ਜੀ
ਕਰੋਨਾ ਤੱਕ, ਕਰੋਨਾ ਤੋਂ ਪਹਿਲੋਂ ਤੱਕ ਮੇਰੀ ਜਿਹੜੀ ਅਖੀਰਲੀ ਜੌਬ ਸੀ, ਉਹ ਇੰਟਰਨੈਸ਼ਨਲ ਬ੍ਰਾਂਡ ਸੁਪਰ ਡਰਾਈ ਸੀ ਕੱਪੜਿਆਂ ਦਾ, ਜਿਹਦੇ 'ਚ ਮੇਰੀ ਅੱਸੀ ਹਜ਼ਾਰ ਰੁਪਇਆ ਤਨਖਾਹ ਸੀ।
ਜੀ ਜੀ
ਹਰ ਇੱਕ ਚਾਂਪ ਜਿਹੜੀ ਆ, ਉਹ ਸੋਇਆ ਨਹੀਂ ਹੁੰਦੀ। ਆਹ ਦੇਖੋ ਜੀ, ਆਹ ਮੈਦਾ ਚਾਂਪ ਆ। ਇਹਨੂੰ ਮਾਰਕੀਟ ਵਿੱਚ ਸੋਇਆ ਚਾਂਪ ਦੇ ਨਾਂ ਤੇ ਵੇਚਿਆ ਜਾਂਦਾ। ਇਹ ਪੈਂਹਠ ਰੁਪਏ ਕਿਲੋ ਹੁੰਦੀ ਆ। ਵੀਹ ਵੀਹ ਲੱਖ ਦੀਆਂ ਤੁਸੀਂ ਗੱਡੀਆਂ ਰੱਖੀਆਂ, ਡੇਢ ਡੇਢ ਲੱਖ ਦੇ ਤੁਸੀਂ ਆਈਫੋਨ ਰੱਖੇ ਆ, ਪਰ ਜਿੱਥੇ ਗੱਲ ਆਉਂਦੀ ਚਾਂਪ ਦੀ, ਉਹ ਤੁਸੀਂ ਮੈਦੇ ਵਾਲੀ ਖਾ ਕੇ ਪੰਜ ਲੱਖ ਦੇ ਸਟੰਟ ਪਵਾ ਲੈਣੇ। ਜਦੋਂ ਤੁਹਾਡੇ ਅੰਦਰ ਜਾ ਕੇ ਜੰਮਣੀ ਆ ਤੇ ਫਿਰ ਸਟੰਟ ਪਾਉਣ ਦੀ ਨੌਬਤ ਵੀ ਆ ਸਕਦੀ ਆ ਜੀ। ਉਹਦੇ ਉਲਟ ਆ ਜੀ ਚਾਰ ਸੌ ਰੁਪਏ ਕਿਲੋ ਕੱਚੀ ਸੋਇਆ ਚਾਂਪ, ਜਿਹੜੀ ਸੋਇਆ ਦੇ ਵੱਖੋ ਵੱਖਰੇ ਪ੍ਰੋਸੈਸ ਤੋਂ ਬਣੀ ਆ। ਇਹਦੇ ਇਹਦੀ ਬਣਤਰ ਵੇਖੋ, ਇਹਦੀ ਬਣਾਵਟ, ਇਹਦਾ ਰੰਗ ਰੂਪ, ਇਹਦੇ ਰੇਸ਼ੇ ਦੇਖੋ। ਇਹ ਸੌ ਪਰਸੈਂਟ ਸੋਇਆ ਚਾਂਪ ਆ। ਜਦੋਂ ਤੁਸੀਂ ਇਹਨੂੰ ਖਾਓਗੇ, ਐਂ ਲੱਗਣਾ ਜਿੱਦਾਂ ਤੁਸੀਂ ਨਾਨ ਵੈਜ ਖਾਂਦੇ ਹੋ। ਪੱਚੀ ਪੱਚੀ ਲੱਖ ਰੁਪਇਆ ਲਾ ਕੇ ਲੋਕੀ ਬਾਹਰ ਜਾ ਰਹੇ ਨੇ, ਪਤਾ ਨਹੀਂ ਕਿਉਂ। ਪੱਚੀ ਪੱਚੀ ਸਾਲ ਬਾਹਰ ਰਹਿ ਕੇ ਲੋਕ ਵਾਪਸ ਆ ਰਹੇ ਨੇ, ਪਤਾ ਨਹੀਂ ਕਿਉਂ। ਇਹ ਮੈਂ ਅਕਸਰ ਉਦਾਹਰਨ ਦਿੰਦਾ ਹੁੰਦਾ ਜੀ। ਆਪਾਂ ਆਪਣੇ ਬੱਚੇ ਬਾਹਰਲੇ ਦੇਸ਼ ਇਹ ਕਹਿ ਕੇ ਭੇਜਦੇ ਆ ਜੀ, ਇੱਥੇ ਸੇਫਟੀ ਸਿਕਿਉਰਿਟੀ ਨਹੀਂ ਹੈਗੀ।
ਸੋਸ਼ਲ ਮੀਡੀਆ ਸਟਾਰ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਬ੍ਰਾਂਡਡ ਖੋਖੇ ਵਾਲੇ ਵੀਰ ਦੇ ਕੋਲ ਪਹੁੰਚੇ ਆ ਤੇ ਖੋਖੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਦੋ ਹਜ਼ਾਰ ਵੀਹ ਦੇ ਵਿੱਚ ਇਸ ਵੀਰ ਨੇ ਕੰਮ ਦੀ ਸ਼ੁਰੂਆਤ ਕੀਤੀ, ਲੇਕਿਨ ਦੋ ਹਜ਼ਾਰ ਵੀਹ ਤੋਂ ਬਾ- ਵੀਹ ਤੋਂ ਬਾਅਦ ਕੀ ਕੀ ਜਿਹੜੇ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਘਟਨਾਵਾਂ ਵਾਪਰੀਆਂ, ਉਸ ਤੇ ਵੀ ਗੱਲਬਾਤ ਕਰਾਂਗੇ। ਪਰ ਵਿਦੇਸ਼ ਨਾ ਜਾ ਕੇ ਨੌਜਵਾਨਾਂ ਲਈ ਮਿਸਾਲ ਬਣਿਆ ਬ੍ਰਾਂਡਡ ਖੋਖੇ ਵਾਲਾ ਵੀਰ ਸਾਡੇ ਨਾਲ ਹੈ। ਤੇ ਬ੍ਰਾਂਡਡ ਖੋਖੇ ਤੇ ਕੀ ਤੁਸੀਂ ਦੋਸਤੋ ਅਸਲ ਜਿਹੜਾ ਮੈਦਾ, ਜਿਹੜਾ ਚਾਂਪ ਦੇ ਨਾਂ ਤੇ ਤੁਸੀਂ ਮੈਦਾ ਖਾ ਰਹੇ ਹੋ, ਉਸ ਦਾ ਪਰਦਾਫਾਸ਼ ਕਰਨ ਵਾਲਾ ਵੀਰ ਵੀ ਇਸ ਨੂੰ ਕਿਹਾ ਜਾਂਦਾ। ਆਓ ਸਾਡੇ ਨਾਲ ਬਣੇ ਨੇ, ਕਿੱਤਾ ਮੁਖੀ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ ਕਿ ਕਿਵੇਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਉਸ ਵੀਰ ਨੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਸ਼ੁਰੂ ਕੀਤਾ, ਵਿਦੇਸ਼ ਨਾ ਜਾਣ ਦਾ ਫੈਸਲਾ ਕਰਕੇ ਕੰਮ ਸ਼ੁਰੂ ਕੀਤਾ ਤੇ ਲੋਕਾਂ ਵੱਲੋਂ ਵੀ ਜਿਹੜਾ ਉਹ ਚੰਗਾ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਮੇਰੇ ਨਾਲ ਮੌਜੂਦ ਨੇ, ਉਹ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਜੀ, ਸਾਡੇ ਚੈਨਲ Maur Television ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਦਲਜੀਤ ਜੀ, ਤੁਸੀਂ ਚਰਨ ਪਾਏ ਦਾਸ ਤੇ ਖੋਖੇ ਤੇ।
ਨਹੀਂ ਨਹੀਂ ਮਹਾਰਾਜ। ਸੋ ਅ, ਅੱਜ ਦੇ ਮੈਂ ਚਾਹਾਂਗਾ ਆਪਣੇ ਬਾਰੇ ਸਭ ਤੋਂ ਪਹਿਲਾਂ ਦੱਸਿਓ ਜੀ।
ਮੇਰਾ ਨਾਮ ਗੁਰਪ੍ਰਤਾਪ ਸਿੰਘ ਹੈ ਜੀ।
ਜੀ ਜੀ
ਮੈਂ ਤਰਨ ਤਾਰਨ ਦਾ ਵਸਨੀਕ ਹਾਂ ਤੇ ਦੋ ਹਜ਼ਾਰ ਦਸ 'ਚ ਮੈਂ ਅੰਗਰੇਜ਼ੀ ਕੰਪਨੀਆਂ 'ਚ ਆਪਣੀ ਪਹਿਲੀ ਜੌਬ ਤੋਂ ਸ਼- ਅ, ਸ਼ੁਰੂਆਤ ਕੀਤੀ ਬਤਾਲੀ ਸੌ ਰੁਪਏ ਤੋਂ।
ਜੀ ਜੀ ਜੀ
ਕਰੋਨਾ ਤੱਕ, ਕਰੋਨਾ ਤੋਂ ਪਹਿਲੋਂ ਤੱਕ ਮੇਰੀ ਜਿਹੜੀ ਅਖੀਰਲੀ ਜੌਬ ਸੀ, ਉਹ ਇੰਟਰਨੈਸ਼ਨਲ ਬ੍ਰਾਂਡ ਸੁਪਰ ਡਰਾਈ ਸੀ ਕੱਪੜਿਆਂ ਦਾ, ਜਿਹਦੇ 'ਚ ਮੇਰੀ ਅੱਸੀ ਹਜ਼ਾਰ ਰੁਪਇਆ ਤਨਖਾਹ ਸੀ।
ਜੀ ਜੀ ਜੀ
ਤੇ ਜ਼ਿੰਦਗੀ ਜੀਣ ਦਾ ਜਿਹੜਾ ਤਰੀਕਾ ਸੀ, ਉਹ ਗੋਰਿਆਂ ਵਾਲਾ ਸੀਗਾ ਕਿ ਜੋ ਆਇਆ ਉਡਾ ਦਿੱਤਾ। ਤੇ ਕਰੋਨਾ ਆਇਆ, ਹੀਰੋ ਤੋਂ ਜ਼ੀਰੋ ਹੋ ਗਏ। ਫਿਰ ਜਿਹੜੀ ਇਹ ਜਗ੍ਹਾ ਤੇ ਆਪਾਂ ਬੈਠੇ ਆ ਜੀ, ਇਹ ਮੇਰੇ ਸਤਾਰਾਂ ਸਾਲ ਪੁਰਾਣੇ ਕਾਲਜ ਵਾਲੇ ਦੋਸਤ ਹੀ ਆ, ਸੰਗਤਪੁਰੇ ਤੋਂ ਆ ਵੀਰ। ਉਹਦੀ ਇਹ ਜਗ੍ਹਾ ਸਾਰੀ ਰਿਲਾਇੰਸ ਉਹਨੇ ਰੈਂਟ ਤੇ ਦਿੱਤਾ, ਪਿੱਛੇ ਉਹਦਾ ਜਿਮ ਆ ਕਿਰਾਏ ਤੇ।
ਜੀ
ਤੇ ਉਹਨੇ ਮੈਨੂੰ ਬ੍ਰਾਂਡਡ ਖੋਖੇ ਦੀ ਓਪਰਚੁਨਿਟੀ ਦਿੱਤੀ ਬਾਈ ਫਰਵਰੀ ਦੋ ਹਜ਼ਾਰ ਬਾਈ ਨੂੰ।
ਉਦੋਂ ਖੋਖਾ ਛੋਟਾ ਸੀਗਾ ਤੇ ਆਪਾਂ ਸੋਚਿਆ ਕਿ ਇੱਥੇ ਚਾਹ ਦਾ ਕੰਮ ਸ਼ੁਰੂ ਕਰਦੇ, ਨਾਲ ਥੋੜੀ ਬਹੁਤੀ ਰਿਫਰੈਸ਼ਮੈਂਟ ਰੱਖ ਲਾਂਗੇ।
ਜੀ ਜੀ
ਪਰ ਉਹ ਦਿਨ ਆਵੇ ਆਹ ਦਿਨ ਜਾਵੇ, ਆਪਾਂ ਕਦੀ ਚਾਹ ਨਹੀਂ ਵੇਚੀ। ਤੇ ਟਿਮ ਹੋਰਟਨ, ਸਟਾਰਬਕਸ ਤੇ ਕੋਸਟਾ ਜਿਹੀਆਂ ਮਹਿੰਗੀਆਂ ਇੰਟਰਨੈਸ਼ਨਲ ਬ੍ਰਾਂਡ ਦੀਆਂ ਕੌਫੀਆਂ ਆਪਣੇ ਕੋਲ ਅਵੇਲੇਬਲ ਆ ਜੀ।
ਜੀ ਜੀ ਤਾਂ ਮੈਦੇ ਦਾ ਅਤੇ ਤੁਹਾਡੀ ਚਾਂਪ ਦਾ ਤੁਸੀਂ ਕੀ ਫਰਕ? ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀਆਂ ਤੁਹਾਡੀਆਂ ਪੈਂਦੀਆਂ ਰਹਿੰਦੀਆਂ ਨੇ, ਤੁਸੀਂ ਕਮੈਂਟ ਵੀ ਪੜ੍ਹਦੇ, ਉਹਨਾਂ ਦਾ ਜਵਾਬ ਵੀ ਦਿੰਦੇ, ਉਹ ਸਾਰਾ ਦੱਸਿਓ।
ਅ ਬਾਈ ਫਰਵਰੀ ਦੋ ਹਜ਼ਾਰ ਬਾਈ ਨੂੰ ਆਪਾਂ ਖੋਖਾ ਖੋਲ੍ਹਿਆ ਤੇ ਅ, ਡੇਢ ਸਾਲ ਚਲਾਉਣ ਤੋਂ ਬਾਅਦ ਕੁਝ ਨਿੱਜੀ ਕਾਰਨਾਂ ਕਰਕੇ ਇਹਨੂੰ ਅੱਠ ਮਹੀਨੇ ਬੰਦ ਰੱਖਣਾ ਪਿਆ।
ਜੀ
ਅੱਠ ਮਹੀਨੇ ਬੰਦ ਰੱਖਣ ਤੋਂ ਬਾਅਦ ਬਾਈ ਬਾਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਆਪਾਂ ਇਹਨੂੰ ਰੀਓਪਨ ਕੀਤਾ। ਅਗਸਤ ਵਿੱਚ ਆਪਾਂ ਨੂੰ ਕਿਸੇ ਨੇ ਦੱਸ ਪਾਈ, ਆਪਾਂ ਸੋਇਆ ਚਾਂਪ ਲੈ ਕੇ ਆਏ। ਇਸ ਤੋਂ ਪਹਿਲਾਂ ਆਪਾਂ ਨੂੰ ਵੀ ਕਹਾਣੀ ਨਹੀਂ ਪਤਾ ਕਿ ਜਿੱਦਾਂ ਹਰ ਇੱਕ ਕਾਲੀ ਟੈਂਕੀ ਸਿੰਟੈਕਸ ਨਹੀਂ ਹੁੰਦੀ, ਹਰ ਇੱਕ ਟੇਪ ਸੈਲੋ ਨਹੀਂ ਹੁੰਦੀ, ਸੈਲੋ ਬ੍ਰਾਂਡ ਦਾ ਨਾਮ ਉਹ ਟੇਪ ਹੁੰਦੀ ਆ। ਕਾਲੀ ਟੈਂਕੀ ਸਿੰਟੈਕਸ ਨਹੀਂ ਹੁੰਦੀ, ਸਿੰਟੈਕਸ ਬ੍ਰਾਂਡ ਦਾ ਨਾਮ ਆ। ਕੋਲਗੇਟ ਬ੍ਰਾਂਡ ਦਾ ਨਾਮ ਆ, ਉਹ ਪੇਸਟ ਨਹੀਂ ਹੁੰਦੀ। ਉਦਾਂ ਹੀ ਹਰ ਇੱਕ ਚਾਂਪ ਜਿਹੜੀ ਆ ਉਹ ਸੋਇਆ ਨਹੀਂ ਹੁੰਦੀ। ਆਹ ਦੇਖੋ ਜੀ, ਆਹ ਮੈਦਾ ਚਾਂਪ ਆ, ਇਹਨੂੰ ਮਾਰਕੀਟ ਵਿੱਚ ਸੋਇਆ ਚਾਂਪ ਦੇ ਨਾਂ ਤੇ ਵੇਚਿਆ ਜਾਂਦਾ। ਇਹ ਪੈਂਹਠ ਰੁਪਏ ਕਿਲੋ ਹੁੰਦੀ ਆ। ਤੇ ਇਹ ਜਦੋਂ ਇਹਦਾ ਜਿਹੜਾ ਬਣਨ ਦਾ ਪ੍ਰੋਸੈਸ ਆ, ਜੋ ਇਹਨੂੰ ਖਮੀਰ ਲਾ ਕੇ, ਪੈਰਾਂ ਨਾਲ ਗੁੰਨ ਕੇ, ਡਰਮਾਂ 'ਚ ਪਾਣੀ ਪਾ ਕੇ ਬਣਾਇਆ ਜਾਂਦਾ, ਉਹ ਸੋਸ਼ਲ ਮੀਡੀਆ ਤੇ ਪਿਛਲੇ ਛੇ ਤੋਂ ਅੱਠ ਮਹੀਨਿਆਂ 'ਚ ਵੱਖੋ ਵੱਖ ਚੈਨਲਾਂ ਤੇ ਇਹਦਾ ਪਰਦਾਫਾਸ਼ ਕੀਤਾ ਜਾਏ ਕਿ ਬਣਦੀ ਕਿੱਦਾਂ। ਆਹ ਦੇਖੋ ਜੀ, ਕੁਲਚਾ ਵੀ ਮੈਦੇ ਤੋਂ ਬਣਦਾ, ਭਟੂਰਾ ਵੀ ਮੈਦੇ ਤੋਂ ਬਣਦਾ, ਰਸ ਵੀ ਮੈਦੇ ਤੋਂ ਬਣਦਾ, ਬੰਦ ਵੀ ਮੈਦੇ ਤੋਂ ਬਣਦਾ, ਪਰ ਉਹਦੀ ਜਿਹੜੀ ਬਣਤਰ ਆ ਉਹ ਖਤਰਨਾਕ ਨਹੀਂ ਆ। ਆਟੇ ਦੇ ਮੁਕਾਬਲੇ ਭਾਵੇਂ ਮੈਦਾ ਖਤਰਨਾਕ ਹੋਵੇ, ਪਰ ਬਣਤਰ ਦੇ ਮਾਮਲੇ 'ਚ, ਡਾਈਜੈਸ਼ਨ ਦੇ ਮਾਮਲੇ 'ਚ ਉਹ ਇੰਨਾ ਖਤਰਨਾਕ ਨਹੀਂ ਆ ਜਿੰਨੀ ਇਹ ਚਾਂਪ ਖਤਰਨਾਕ ਆ। ਆਹ ਦੇਖੋ, ਇਹ ਮੈਦਾ ਚਾਂਪ ਆ। ਇਹਨੂੰ ਹੁਣ ਆਪਾਂ ਹੱਥ ਨਾਲ ਤੋੜਾਂਗੇ। ਇਹ ਉਹਨਾਂ ਨੇ ਇਸ ਤਰੀਕੇ ਨਾਲ ਪ੍ਰੋਸੈਸ ਕੀਤੀ ਹੋਈ ਆ, ਇਹ ਇਸ ਤਰੀਕੇ ਨਾਲ ਬਣੀ ਆ ਕਿ ਜਦੋਂ ਆਪਾਂ ਇਹਨੂੰ ਇੱਕ ਵਾਰ ਚੱਬਣਾ ਵਾ ਤੇ ਇਹਨੇ ਸਾਰੀ ਦੇ ਸਾਰੀ ਨੇ ਸਾਡੇ ਢਿੱਡ ਦੇ ਵਿੱਚ ਚੱਲ ਜਾਣਾ, ਸਾਨੂੰ ਚੱਬਣ ਦਾ ਮੌਕਾ ਨਹੀਂ ਮਿਲਣਾ। ਤੇ ਇਹ ਢਿੱਡ ਦੇ ਵਿੱਚ ਜਾ ਕੇ ਇਹਨੇ ਜਦੋਂ ਜੰਮਣਾ ਵਾ, ਤੇ ਉਹਦੇ ਆਧਾਰ ਤੇ ਹੀ ਮੈਂ ਜਿਹੜਾ ਉਹ ਸਟੇਟਸ ਆਪਣਾ ਜਿਹੜਾ ਡਾਇਲੌਗ ਬੋਲਦਾ ਨਾ ਕਿ ਵੀਹ ਵੀਹ ਲੱਖ ਦੀਆਂ ਤੁਸੀਂ ਗੱਡੀਆਂ ਰੱਖੀਆਂ, ਡੇਢ ਡੇਢ ਲੱਖ ਦੇ ਤੁਸੀਂ ਆਈਫੋਨ ਰੱਖੇ ਆ, ਪਰ ਜਿੱਥੇ ਗੱਲ ਆਉਂਦੀ ਚਾਂਪ ਦੀ, ਉਹ ਤੁਸੀਂ ਮੈਦੇ ਵਾਲੀ ਖਾ ਕੇ ਪੰਜ ਲੱਖ ਦੇ ਸਟੰਟ ਪਵਾ ਲੈਣੇ। ਜਦੋਂ ਤੁਹਾਡੇ ਅੰਦਰ ਜਾ ਕੇ ਜੰਮਣੀ ਆ ਤੇ ਫਿਰ ਸਟੰਟ ਪਾਉਣ ਦੀ ਨੌਬਤ ਵੀ ਆ ਸਕਦੀ ਆ। ਹਰ ਇੱਕ ਸ਼ਰਾਬ ਦੀ ਬੋਤਲ ਤੇ ਲਿਖਿਆ ਕਿ ਇਹ ਸਿਹਤ ਲਈ ਹਾਨੀਕਾਰਕ ਹੈ, ਪਰ ਆਪਾਂ ਪੀਣੋਂ ਨਹੀਂ ਛੱਡਦੇ। ਹਰ ਸਿਗਰਟ ਦੀ ਡੱਬੀ ਤੇ ਲਿਖਿਆ ਕਿ ਇਹਦੇ ਨਾਲ ਕੈਂਸਰ ਹੁੰਦਾ, ਪਰ ਇਹ ਨਹੀਂ ਹੈ ਕਿ ਸਾਰਿਆਂ ਨੂੰ ਕੈਂਸਰ ਹੋ ਹੀ ਜਾਂਦਾ ਵਾ, ਤੇ ਪਰ ਸਿਹਤ ਲਈ ਉਹ ਹਾਨੀਕਾਰਕ ਆ। ਉਦਾਂ ਹੀ ਇਹ ਨਹੀਂ ਹੈ ਕਿ ਇਹ ਚਾਂਪ ਜੇ ਤੁਸੀਂ ਖਾਓਗੇ ਤੇ ਤੁਹਾਨੂੰ ਸਟੰਟ ਬਦਲਾਉਣੇ ਹੀ ਪੈਣੇ ਆ, ਪਰ ਅੰਦਰ ਜਾ ਕੇ ਜਿਹੜੀ ਉਹ ਖਰਾਬੀ ਕਰਦੀ ਆ, ਉਹ ਖਰਾਬੀ ਦਿਨ ਬਾਏ ਦਿਨ, ਸਾਲ ਬਾਏ ਸਾਲ ਤੁਹਾਡੀ ਸਿਹਤ ਲਈ ਹਾਨੀਕਾਰਕ ਆ। ਉਹਦੇ ਉਲਟ ਜਿਹੜੀ ਆ ਆਪਾਂ ਸੋਇਆ ਚਾਂਪ ਵੇਚ ਰਹੇ ਆ, ਇਹ ਚਾਰ ਸੌ ਰੁਪਏ ਕਿਲੋ ਕੱਚੀ ਆ। ਤੇ ਜਿੰਨੀ ਦੇਰ ਤੱਕ ਆ ਇਹ ਚਾਂਪ ਆਪਾਂ ਪੰਜਾਬ 'ਚ ਲਾਂਚ ਨਹੀਂ ਕੀਤੀ, ਇਹਦੀ ਬਣਤਰ ਵੇਖ ਕੇ ਕਿਸੇ ਨੂੰ ਪਤਾ ਹੀ ਨਹੀਂ ਕਿ ਅਸਲ ਚਾਂਪ ਇਹ ਹੁੰਦੀ ਹੈ। ਜਿਹਨੂੰ ਆਪਾਂ ਚਾਂਪ ਕਹਿੰਦੇ ਆ ਰਹੇ, ਅਸਲ 'ਚ ਉਹ ਚਾਂਪ ਨਹੀਂ, ਉਹ ਮੈਦੇ ਦੇ ਗੁੱਠੇ ਸੀਗੇ।
ਭਾਜੀ ਉਹਦੇ ਉਲਟ ਆ ਜੀ ਚਾਰ ਸੌ ਰੁਪਏ ਕਿਲੋ ਕੱਚੀ ਸੋਇਆ ਚਾਂਪ, ਜਿਹੜੀ ਸੋਇਆ ਦੇ ਵੱਖੋ ਵੱਖਰੇ ਪ੍ਰੋਸੈਸ ਤੋਂ ਬਣੀ ਆ। ਇਹਦੇ ਇਹਦੀ ਬਣਤਰ ਵੇਖੋ, ਇਹਦੀ ਬਣਾਵਟ, ਇਹਦਾ ਰੰਗ ਰੂਪ, ਇਹਦੇ ਰੇਸ਼ੇ ਦੇਖੋ। ਇਹ ਹੰਡਰਡ ਪਰਸੈਂਟ ਸੋਇਆ ਚਾਂਪ ਆ। ਜਦੋਂ ਤੁਸੀਂ ਇਹਨੂੰ ਖਾਓਗੇ, ਐਂ ਲੱਗਣਾ ਜਿੱਦਾਂ ਤੁਸੀਂ ਨਾਨ ਵੈਜ ਖਾਂਦੇ ਹੋ। ਇਹ ਸਰ ਚਾਰ ਸੌ ਰੁਪਏ ਕਿਲੋ ਕੱਚੀ ਹੋਣ ਕਰਕੇ ਜਦੋਂ ਇਹਦੇ ਉੱਤੇ ਆਪਾਂ ਮਹਿੰਗੇ ਭਾਅ ਦੀ ਮੈਰੀਨੇਸ਼ਨ ਲਾਉਂਦੇ ਤੇ ਰਸੋਈ 'ਚ ਹੀ ਸਾਨੂੰ ਸੱਤ ਅੱਠ ਸੌ ਰੁਪਏ ਕਿਲੋ ਕੱਚੀ ਪੈਂਦੀ ਆ। ਮੁੜ ਕੇ ਉਹਦੇ ਅਸੀਂ ਦੋ ਦੋ ਢਾਈ ਢਾਈ ਸੌ ਦੇ ਜਦੋਂ ਪੋਸ਼ਨ ਬਣਾ ਕੇ ਵੇਚਦੇ ਆ, ਤੇ ਉਹਦੇ ਲਈ ਇੰਨਾ ਵੱਡਾ ਜਿਗਰਾ ਚਾਹੀਦਾ ਕਿ ਉਸੇ ਦਾ ਕਾਰਨ ਆ ਕਿ ਹਜੇ ਤੱਕ ਇਹਨੂੰ ਪੰਜਾਬ 'ਚ ਕਿਸੇ ਨੇ ਲਾਂਚ ਨਹੀਂ ਕੀਤਾ। ਤੇ ਜਿਹੜੇ ਮਾੜੇ ਮੋਟੇ ਦੁਕਾਨਦਾਰ ਵੇਚਦੇ ਵੀ ਆ, ਉਹ ਪ੍ਰਮੋਟ ਇਸ ਕਰਕੇ ਨਹੀਂ ਕਰਦੇ ਇਹਨੂੰ ਕਿਉਂਕਿ ਮੈਦੇ ਵਾਲੀ ਚਾਂਪ ਵੇਚਣ 'ਚ ਉਹਨਾਂ ਨੂੰ ਜ਼ਿਆਦਾ ਫਾਇਦਾ ਤੇ ਜ਼ਿਆਦਾ ਕਮਾਈ ਆ।
ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਵਿਦੇਸ਼ਾਂ ਵੱਲ ਜਾ ਰਹੇ ਨੇ, ਇੱਧਰ ਕੰਮ ਨਹੀਂ ਖੋਲ੍ਹਦੇ, ਉਹਨਾਂ ਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਲੱਗਦਾ ਹੈ ਕਿ ਵਿਦੇਸ਼ਾਂ ਦੇ ਵਿੱਚ ਅਸੀਂ ਜਾ ਕੇ ਜ਼ਿਆਦਾ ਪੈਸਾ ਕਮਾਵਾਂਗੇ, ਇੱਧਰ ਕੰਮ ਖੋਲ੍ਹ ਕੇ ਵੀ ਪੈਸਾ ਕਮਾਇਆ ਜਾ ਸਕਦਾ। ਇਸ ਤੇ ਕੀ ਕਹਿਣਾ ਚਾਹੋਗੇ ਤੁਸੀਂ, ਨੌਜਵਾਨਾਂ ਦਾ ਧੜਾ ਧੜ ਵਿਦੇਸ਼ਾਂ 'ਚ ਜਾਣਾ?
ਪੱਚੀ ਪੱਚੀ ਲੱਖ ਰੁਪਇਆ ਲਾ ਕੇ ਲੋਕੀ ਬਾਹਰ ਜਾ ਰਹੇ ਨੇ, ਪਤਾ ਨਹੀਂ ਕਿਉਂ। ਪੱਚੀ ਪੱਚੀ ਸਾਲ ਬਾਹਰ ਰਹਿ ਕੇ ਲੋਕ ਵਾਪਸ ਆ ਰਹੇ ਨੇ, ਪਤਾ ਨਹੀਂ ਕਿਉਂ। ਇਹ ਮੈਂ ਅਕਸਰ ਉਦਾਹਰਨ ਦਿੰਦਾ ਹੁੰਦਾ ਜੀ। ਆਪਾਂ ਆਪਣੇ ਬੱਚੇ ਬਾਹਰਲੇ ਦੇਸ਼ ਇਹ ਕਹਿ ਕੇ ਭੇਜਦੇ ਆ ਜੀ, ਇੱਥੇ ਸੇਫਟੀ ਸਿਕਿਉਰਿਟੀ ਨਹੀਂ ਹੈਗੀ।
ਜੀ।
ਠੀਕ ਹੈ ਜੀ। ਇਹ ਤੁਸੀਂ ਸੇਫਟੀ ਸਿਕਿਉਰਿਟੀ ਦੀ ਗੱਲ ਕਰੀਏ ਤੇ ਤੁਸੀਂ ਮੈਨੂੰ ਦੱਸੋ ਜੀ ਕਿ ਜੇ ਆਪਾਂ ਪੰਜਾਬ 'ਚ ਰਹਿ ਕੇ ਅਫੀਮ ਜਾਂ ਚਿੱਟਾ ਖਾਣਾ ਹੋਵੇ ਤੇ ਆਪਾਂ ਨੂੰ ਕਿੱਦਾਂ ਮਿਲਦਾ? ਦੋ ਨੰਬਰ 'ਚ ਲਿੰਕ ਦੇ ਥਰੂ। ਆਪਾਂ ਅਫੀਮ ਚਿੱਟਾ ਸ਼ਰੇਆਮ ਖਰੀਦ ਕੇ ਤੇ ਨਹੀਂ ਖਾ ਸਕਦੇ। ਕੈਨੇਡਾ 'ਚ ਤੇ ਉਹਦੇ ਠੇਕੇ ਆ ਜੀ। ਇੰਡੀਆ 'ਚ ਕਦੀ ਕਿਸੇ ਨੇ ਵੇਖਿਆ ਜੀ ਕਿਸੇ ਦਾ ਟਰੱਕ ਚੋਰੀ ਹੋ ਗਿਆ? ਕੈਨੇਡਾ 'ਚ ਸ਼ਰੇਆਮ ਟਰੱਕ ਚੋਰੀ ਹੋ ਰਿਹਾ ਜੀ। ਕੋਈ ਐਸਾ ਬੰਦਾ ਮੈਨੂੰ ਦੱਸੋ ਜਿਹੜਾ ਪੈਂਤੀ ਲੱਖ ਰੁਪਈਆ ਲਾ ਕੇ ਕੈਨੇਡਾ ਗਿਆ ਤੇ ਉਹ ਅੱਜ ਦੀ ਡੇਟ 'ਚ ਲੱਖ ਤੋਂ ਡੇਢ ਲੱਖ ਰੁਪਈਆ ਇੰਡੀਆ ਸਾਰੇ ਖਰਚੇ ਕਰਕੇ ਭੇਜ ਰਿਹਾ। ਆਪਾਂ ਕ੍ਰਾਈਮ ਦੀ ਗੱਲ ਕਰਦੇ ਆ ਤੇ ਆਪਾਂ ਉੱਥੇ ਜਾ ਕੇ ਕਹਿੰਦੇ ਆ ਕਿ ਸਾਰੀ ਸੇਫਟੀ ਸਿਕਿਉਰਿਟੀ ਆ। ਪੱਚੀ ਲੱਖ ਰੁਪਈਆ ਲਾ ਕੇ ਇੱਥੇ ਘੱਟੋ ਘੱਟ ਸੌ ਬਿਜ਼ਨਸ ਆ ਜਿਨ੍ਹਾਂ ਨਾਲ ਤੁਸੀਂ ਦੋ ਤੋਂ ਢਾਈ ਲੱਖ ਰੁਪਈਆ ਬੜੇ ਆਰਾਮ ਨਾਲ ਮਹੀਨੇ ਦਾ ਕਮਾ ਸਕਦੇ ਜੇ। ਦੇਸ਼ ਨਿਕਾਲੇ ਤੋਂ ਵੀ ਰਹਿਤ, ਆਪਣੇ ਮਾਂ ਪਿਓ ਦੇ ਦੁੱਖ ਸੁੱਖ ਤੋਂ ਵੀ ਦੂਰ ਜਿੰਨੀ ਜਾਣ ਦੀ ਲੋੜ।
ਜੀ ਜੀ। ਤਾਂ ਇੱਥੇ ਰਹਿ ਕੇ ਗੁਰਪ੍ਰਤਾਪ ਜੀ, ਤੁਸੀਂ ਕਿਸ ਤਰੀਕੇ ਦਾ ਜਿਹੜਾ ਤੁਹਾਡਾ ਕਿਸ ਤਰੀਕੇ ਦਾ ਐਕਸਪੀਰੀਅੰਸ ਹੈ ਅਤੇ ਕਿਸ ਤਰੀਕੇ ਨਾਲ ਅੱਜ ਕਿਹੜੇ ਦੌਰ ਚੋਂ ਗੁਜ਼ਰ ਕੇ ਇੱਥੋਂ ਤੱਕ ਪਹੁੰਚੇ ਜੀ?
ਵੇਖੋ ਜੀ, ਜ਼ਿੰਦਗੀ ਜਿਹੜਾ ਸਟਰਗਲ ਤੇ ਪ੍ਰੋਬਲਮ ਆ, ਉਹ ਜ਼ਿੰਦਗੀ ਦਾ ਦੂਸਰਾ ਨਾਮ ਆ। ਸਟਰਗਲ ਤੇ ਪ੍ਰੋਬਲਮ ਤੋਂ ਕਦੀ ਭੱਜਣਾ ਨਹੀਂ ਚਾਹੀਦਾ। ਅਸੀਂ ਸਟਰਗਲ ਤੇ ਪ੍ਰੋਬਲਮਸ ਤੋਂ ਉੱਭਰ ਉੱਭਰ ਕੇ ਇੱਥੋਂ ਤੱਕ ਪਹੁੰਚੇ ਆ ਤੇ ਜੰਗ ਅਜੇ ਵੀ ਜਾਰੀ ਆ। ਤੇ ਜੇ ਦਿਨ ਉਹ ਨਹੀਂ ਰਹੇ ਅੰਗਰੇਜ਼ੀ ਕੰਪਨੀਆਂ ਵਾਲੇ, ਤੇ ਦਿਨ ਇਹ ਵੀ ਨਹੀਂ ਰਹਿਣੇ ਇਕੱਲੇ ਖੋਖੇ ਵਾਲੇ। ਇਹਨੂੰ ਬ੍ਰਾਂਡ ਬਣਾਵਾਂਗੇ। ਅ।
ਹਜੇ ਕਿਤੇ ਨਾ ਕਿਤੇ ਫਾਈਨੈਂਸ਼ੀਅਲ ਸਪੋਰਟ ਨਹੀਂ ਹੈਗੀ ਸਾਨੂੰ, ਤੇ ਹਜੇ ਜੰਗ ਜਾਰੀ ਆ ਜੀ, ਤੇ ਇਹਨੂੰ ਬ੍ਰਾਂਡ ਬਣਾਵਾਂਗੇ।
ਟਾਰਗੇਟ ਬ੍ਰਾਂਡ ਬਣਾਉਣ ਤੱਕ ਰੱਖਿਆ ਜੀ?
ਇਹਨੂੰ ਬ੍ਰਾਂਡ ਬਣਾਵਾਂਗੇ ਜੀ। ਇਹ ਸੁਪਨਾ ਇਹ ਹੈ ਕਿ ਜਿਹੜੀ ਜਿਹੜੀ ਆ ਮਾਰਕੀਟ 'ਚ ਆਪਾਂ ਲੰਘਦੇ ਆ, ਜਿੱਥੇ ਇੰਟਰਨੈਸ਼ਨਲ ਬ੍ਰਾਂਡਸ ਹੁੰਦੇ ਆ, ਉਹਦੇ ਵਿੱਚ ਭਾਵੇਂ ਇੱਕ ਛੋਟੀ ਦੁਕਾਨ ਹੀ ਹੋਵੇ, ਪਰ ਬ੍ਰਾਂਡਡ ਖੋਖੇ ਦੀ ਵੀ ਹੋਵੇ।
ਜੀ ਜੀ ਕੀ ਬਾਤ ਹੈ ਜੀ। ਤਾਂ ਨੌਜਵਾਨਾਂ ਨੂੰ ਮੈਸੇਜ ਕੀ ਹੈ ਅਤੇ ਜਿਹੜੇ ਮੈਦੇ ਦੀਆਂ ਚਾਂਪਾਂ ਧੜਾ ਧੜ ਖਾ ਰਹੇ ਉਹਨਾਂ ਨੂੰ ਮੈਸੇਜ ਕੀ ਹੈ?
ਮੈਦੇ ਦੀ ਚਾਂਪ ਵੇਖੋ, ਜਿਹੜੀ ਫੈਕਟਰੀ 'ਚ ਬਣ ਰਹੀ ਹੈ ਉੱਥੇ ਬੰਨੀ ਵੀ ਨਹੀਂ ਬੰਦ ਹੋਣੀ, ਜਿੱਥੇ ਵਿਕ ਰਹੀ ਹੈ ਉਹ ਵਿਕਣੀ ਵੀ ਬੰਦ ਨਹੀਂ ਹੋਣੀ, ਜਿਹੜੇ ਖਾ ਰਹੇ ਉਹ ਖਾਣੀ ਵੀ ਬੰਦ ਨਹੀਂ ਹੋਣੀ, ਕਿਉਂਕਿ ਉਹਦੀ ਕਾਸਟ ਜਿਹੜੀ ਆ, ਉਹਦੀ ਕਾਸਟ ਦੇ ਹਿਸਾਬ ਨਾਲ ਉਸ ਲੈਵਲ ਦੀ ਕਲਾਇੰਟੇਜ ਸੈੱਟ ਆ। ਆਪਾਂ ਸੁਨੇਹਾ ਸਿਰਫ ਆਪਣੇ ਡਾਇਲੌਗ ਦੇ ਹਿਸਾਬ ਨਾਲ ਉਹ ਬੰਦਿਆਂ ਨੂੰ ਦੇਣਾ ਚਾਹੁੰਦੇ ਕਿ ਵੀਹ ਵੀਹ ਲੱਖ ਦੀਆਂ ਜੇ ਤੁਸੀਂ ਗੱਡੀਆਂ ਰੱਖੀਆਂ, ਡੇਢ ਡੇਢ ਲੱਖ ਦੇ ਜੇ ਤੁਸੀਂ ਆਈਫੋਨ ਰੱਖੇ ਆ, ਦਲਜੀਤ ਦਾ ਸ਼ੋਅ ਵੇਖਣ ਲਈ ਜੇ ਤੁਹਾਡੇ ਕੋਲ ਪੈਸੇ ਹੈਗੇ ਆ, ਮਹਿੰਗੀਆਂ ਥਾਵਾਂ ਤੇ ਜੇ ਡਿਨਰ ਕਰਨ ਲਈ ਤੁਹਾਡੇ ਕੋਲ ਪੈਸੇ ਹੈਗੇ ਆ, ਫਿਰ ਪੰਜਾਹਾਂ ਵਾਲੀ ਚਾਂਪ ਮੈਦੇ ਵਾਲੀ ਨਾ ਖਾ ਕੇ ਆਪਣੀ ਸਿਹਤ ਨਾ ਖਰਾਬ ਕਰਕੇ ਸੋਇਆ ਚਾਂਪ ਖਾਓ ਤੇ ਆਪਣੀ ਹੈਲਥ ਦਾ ਧਿਆਨ ਰੱਖੋ।
ਕੀ ਬਾਤ ਹੈ ਜੀ। ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ ਤਰਨਤਾਰਨ ਤੋਂ ਮਸ਼ਹੂਰ, ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਰਹਿੰਦੇ ਨੇ ਅਤੇ ਬੜਾ ਲੋਕਾਂ ਦਾ ਪਿਆਰ ਵੀ ਉਹਨਾਂ ਨੂੰ ਮਿਲ ਰਿਹਾ ਹੈ, ਬ੍ਰਾਂਡਡ ਖੋਖੇ ਵਾਲਾ ਵੀਰ ਉਹ ਸਾਡੇ ਨਾਲ ਸੀ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਨਾਲ ਮੈਂ ਦਲਜੀਤ ਸਿੰਘ, Maur Television, ਤਰਨਤਾਰਨ।